ਮਾਨਯੋਗ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ ਦੀ ਬਦੌਲਤ ਸਾਡੇ ਦੇ ਸਮੂਹ ਸਟਾਫ ਵੱਲੋਂ ਉਹਨਾਂ ਨੂੰ welcome ਕਰਿਆ ਗਿਆ, ਜੀ ਆਇਆਂ ਕਰਦੇ ਹਾਂ। ਉਹਦੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਸਾਡੇ ਇੱਕ ਕਰਕੇ ਆਇਓ ਸਰ ਮੈਡਮ।
ਵਨ ਬਾਏ ਵਨ ਆਇਓ ਜੀ, ਇਕੱਠੇ ਨਾ।
ਉਹਨਾਂ ਵੱਲੋਂ ਵੀ ਮੰਤਰੀ ਸਾਹਿਬ ਨੂੰ ਇੱਥੇ ਜੀ ਆਇਆਂ ਕਿਹਾ ਜਾਂਦਾ। ਸੋ welcome ਕਰਨ ਤੋਂ ਬਾਅਦ ਸਾਡੇ ਮੰਤਰੀ ਸਾਹਿਬ ਅੱਜ ਜੋ ਸਿਵਲ ਹਸਪੀਟਲ ਸੁਨਾਮ ਦੇ ਵਿੱਚ ਟਰੋਮਾ ਸੈਂਟਰ ਬਣ ਜਾ ਰਿਹਾ, ਉਹਨਾਂ ਦੀ ਉਸਾਰੀ ਦਾ ਉਦਘਾਟਨ ਕਰਨ ਲਈ
ਆਓ ਸਰ, ਆਓ ਇੱਧਰ ਆਓ।
ਉਹ ਪਹੁੰਚ ਚੁੱਕੇ ਹੈ।
ਹਰਮਨ, ਪਿੱਛੇ ਆ, ਪਿੱਛੇ ਆ ਬਈ, ਮਾੜਾ ਪਿੱਛੇ ਕਰ।
ਸਾਡੇ ਮਾਨਯੋਗ
ਦੇਖੋ, ਇਸ ਤਰ੍ਹਾਂ ਹੈ ਕਿ ਜਦੋਂ ਦੀ ਪਿਛਲੇ 3.25 ਸਾਲ ਤੋਂ ਸੁਨਾਮ ਹਲਕੇ ਨੇ ਮੇਰੀ ਜ਼ਿੰਮੇਵਾਰੀ ਲਾਈ ਹੈ ਕਿ ਮੈਂ ਆਪਦੀ ਪੂਰੀ ਮਿਹਨਤ ਨਾਲ ਲੋਕਾਂ ਦੀ ਸੇਵਾ ਜਿਹੜੀ ਉਹ ਕਰ ਸਕਾਂ ਹਲਕੇ ਨੂੰ ਸਹੂਲਤਾਂ ਦੇਣ ਦੇ ਵਿੱਚ, ਉਦੋਂ ਦੇ ਹੀ ਇਹ ਫਰਜ਼ ਨਿਭਾ ਰਹੇ ਹਾਂ। ਤੇ ਅੱਜ ਇੱਕ ਲੰਬੇ ਸਮੇਂ ਦੀ ਜ਼ਰੂਰਤ ਕਹੂੰਗਾ, ਕਿਉਂਕਿ ਮੰਗ ਤਾਂ ਨਹੀਂ ਕਹੂੰਗਾ, ਕਿਉਂਕਿ ਮੰਗ ਤਾਂ ਇਹ ਕਦੇ ਕਿਸੇ ਨੇ ਮੰਗੀ ਨਹੀਂ ਸੀਗੀ ਪੂਰੇ ਹਲਕੇ ਦੇ ਵਿੱਚੋਂ, ਕਿਸੇ ਨੂੰ ਆਈਡੀਆ ਵੀ ਨਹੀਂ ਸੀਗਾ ਵੀ ਇਹ ਹੋ ਸਕਦਾ। ਸੋ ਮੇਰਾ ਆਪਣਾ ਖਿਆਲ ਸੀ ਇਹ ਕਿ ਸੁਨਾਮ ਕਿਉਂਕਿ ਮੇਨ ਰੋਡ ਦੇ ਉੱਪਰ ਪੈਂਦਾ ਹੈ ਤੇ ਰਾਈਟ ਫਰੋਮ ਤੁਸੀਂ ਅਬੋਹਰ ਫਾਜ਼ਿਲਕਾ ਤੋਂ ਚੱਲ ਪੋ, ਬਠਿੰਡਾ, ਮਾਨਸਾ, ਸੁਨਾਮ, ਪਟਿਆਲਾ, ਚੰਡੀਗੜ੍ਹ ਤੱਕ, ਇਸ ਸਾਰੀ ਦੀ ਸਾਰੀ ਰੋਡ ਦੇ ਉੱਪਰ ਜੇ ਕੋਈ ਐਕਸੀਡੈਂਟ ਹੋ ਜੇ ਤੇ ਕਿਤੇ ਵੀ ਕੋਈ ਟਰੋਮਾ ਸੈਂਟਰ ਨਹੀਂ ਹੈਗਾ। ਪੂਰੇ ਪੰਜਾਬ ਦੇ ਵਿੱਚ ਸਿਰਫ ਪੰਜ ਟਰੋਮਾ ਸੈਂਟਰ ਨੇ, ਜਲੰਧਰ, ਪਠਾਨਕੋਟ, ਖੰਨਾ, ਫਿਰੋਜ਼ਪੁਰ, ਫਾਜ਼ਿਲਕਾ, ਤੇ ਉਹ ਪੰਜੇ ਦੇ ਪੰਜ ਨੇ ਜਿਹੜੇ ਉਹ ਨੈਸ਼ਨਲ ਹਾਈਵੇਜ਼ ਦੇ ਉੱਪਰ ਨੇ। ਤੇ ਇਹ ਇੱਕੋ ਇੱਕ ਕੱਲਮ ਕੱਲਾ ਇੱਕ ਇਹੋ ਜਿਹਾ ਟਰੋਮਾ ਸੈਂਟਰ ਸੁਨਾਮ ਦੇ ਵਿੱਚ ਬਣਨ ਜਾ ਰਿਹਾ ਹੈ ਅੱਜ, ਜਿਹਦਾ ਨੀਂਹ ਪੱਥਰ ਰੱਖ ਰਿਹਾ 5 ਕਰੋੜ ਦੀ ਲਾਗਤ ਦੇ ਨਾਲ, ਜਿਹੜਾ ਸਟੇਟ ਹਾਈਵੇ ਦੇ ਉੱਪਰ ਹੋਊਗਾ ਔਰ ਇਸ ਪੂਰੀ ਦੀ ਪੂਰੀ ਮਾਲਵਾ ਬੈਲਟ ਨੂੰ ਇਹ ਕੇਟਰ ਕਰੂਗਾ। ਜੇ ਕਿਤੇ ਕੋਈ ਖੁਦਾ ਨਾ ਖਾਸਤਾ, ਗੋਡ ਫੋਰਬਿਡ, ਕੋਈ ਹਾਦਸਾ ਹੋ ਜਾਂਦਾ ਹੈ ਤੇ ਉਹਨਾਂ ਨੂੰ ਇਸ ਟਰਾਮਾ ਸੈਂਟਰ ਦੇ ਵਿੱਚ ਉਹਨਾਂ ਮਰੀਜ਼ਾਂ ਨੂੰ, ਉਹਨਾਂ ਫੱਟੜ ਵਿਅਕਤੀਆਂ ਨੂੰ ਇੱਥੇ ਸੰਭਾਲਿਆ ਜਾਊਗਾ। ਸੋ ਮੇਰਾ ਤਕਰੀਬਨ 2.5-3 ਸਾਲ ਹੀ ਮੇਰਾ ਇਹਦੇ ਉੱਪਰ ਮੈਂ ਲੱਗਿਆ ਹੋਇਆ ਸੀਗਾ, ਕੋਸ਼ਿਸ਼ਾਂ ਚੱਲ ਰਹੀਆਂ ਸੀਗੀਆਂ, ਅੜਚਨਾਂ ਵੀ ਬਹੁਤ ਆਈਆਂ, ਪਰ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਔਰ ਤੁਹਾਡੇ ਸੁਨਾਮ ਵਾਸੀਆਂ ਸਾਰਿਆਂ ਸਾਥ ਸਹਿਯੋਗ ਤੇ ਦੁਆਵਾਂ ਦੇ ਨਾਲ ਅੱਜ ਇਹ ਇੱਕ ਮੇਰਾ ਡ੍ਰੀਮ ਪ੍ਰੋਜੈਕਟ ਹੈ, ਉਹ ਪੂਰਾ ਹੋਣ ਜਾ ਰਿਹਾ ਜੀ। ਨੀਂਹ ਪੱਥਰ ਰੱਖਿਆ ਇਹਦਾ। ਇਹ ਮੈਕਸਿਮਮ ਤਕਰੀਬਨ 7-8 ਮਹੀਨਿਆਂ ਦੇ ਵਿੱਚ ਇਹ ਬਣ ਕੇ ਜਿਹੜਾ ਇਹ ਤਿਆਰ ਹੋ ਜਾਏਗਾ ਔਰ ਪੂਰੀ ਦੀ ਪੂਰੀ ਮਾਲਵਾ ਬੈਲਟ ਨੂੰ ਇਹਦੇ ਨਾਲ ਐਡਵਾਂਟੇਜ ਜਿਹੜਾ ਉਹ ਹੋਏਗਾ।
ਸਰ, ਆਪਾਂ ਹੈਲਥ ਦੀ ਗੱਲ ਕਰ ਰਹੇ ਹਾਂ। ਪਿਛਲੇ ਦਿਨੀ ਤਰੰਜੀ ਖੇੜਾ ਪਿੰਡ 'ਚ ਨਕਲੀ ਦੁੱਧ ਫੜਿਆ ਗਿਆ। ਵੇਰਕਾ ਨੂੰ 3000 ਲੀਟਰ ਡੇਲੀ ਸਪਲਾਈ ਕਰਦੇ ਸੀ। ਕੀ ਵੇਰਕਾ ਦੇ ਅਧਿਕਾਰੀ ਵੀ ਉਹਦੇ ਕੋਈ ਚੈਕਿੰਗ ਨਹੀਂ ਹੁੰਦੀ ਵੀ ਨਕਲੀ ਦੁੱਧ
ਨਹੀਂ, ਇਹ ਮੈਨੂੰ ਆਈਡੀਆ ਨਹੀਂ ਜੀ, ਮੈਨੂੰ ਤੁਹਾਡੇ ਤੋਂ ਪਤਾ ਲੱਗਿਆ। ਜੇ ਫੜਿਆ ਗਿਆ ਤਾਂ that means ਉਹ ਵੀ ਸਰਕਾਰ ਦੇ ਕਿਸੇ ਅਧਿਕਾਰੀ ਨੇ ਫੜਿਆ ਹੋਊਗਾ। ਕਈ ਵਾਰੀ ਕੀ ਹੁੰਦਾ ਹੈ ਕਿ ਨਹੀਂ ਚੀਜ਼ਾਂ ਧਿਆਨ ਚ ਆਉਂਦੀਆਂ, ਪਰ ਜਦੋਂ ਧਿਆਨ ਦੇ ਵਿੱਚ ਆਈਆਂ, ਨਾਲ ਦੀਆਂ ਤੁਸੀਂ ਆਪ ਹੀ ਦੱਸ ਰਹੇ ਹੋ ਕਿ ਤੇ ਐਕਸ਼ਨ ਵੀ ਹੋਇਆ। ਜੇ ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ ਇਹੋ ਜਿਹੀ ਕੋਈ ਗੱਲ, ਕੋਈ ਗਲਤ ਕੰਮ ਤੁਹਾਡੇ ਧਿਆਨ ਦੇ ਵਿੱਚ ਆਉਂਦਾ ਹੈ ਤਾਂ ਤੁਸੀਂ ਸਰਕਾਰ ਦੇ ਨੁਮਾਇੰਦਿਆਂ ਦੇ ਧਿਆਨ ਦੇ ਵਿੱਚ ਲੈ ਕੇ ਆਓ, ਉਹਦੇ ਸਖਤੀ ਨਾਲ ਨਜਿੱਠਿਆ ਜਾਊਗਾ।
ਅਮਨ ਜੀ, ਜੇਕਰ ਸਿਵਲ ਹਸਪਤਾਲ 'ਚ ਮੇਨ ਡਾਕਟਰਾਂ ਦੀ ਕਮੀ ਪੂਰੀ ਹੋ ਜੇ ਤਾਂ ਲੋਕਾਂ ਨੂੰ ਬਹੁਤ ਸਹੂਲਤ।
ਬੜੀ ਜਲਦੀ। ਦੇਖੋ ਗਾਗੀ ਜੀ, ਇਸ ਤਰ੍ਹਾਂ ਹੈ ਕਿ ਪਿਛਲਾ ਲੰਬਾ ਸਮਾਂ ਭਰਤੀਆਂ ਨੇ ਜਿਹੜੀਆਂ ਉਹ ਸਰਕਾਰੀ ਦਫ਼ਤਰਾਂ 'ਚ ਹੋਈਆਂ ਨਹੀਂ, ਖਾਸ ਤੌਰ ਤੇ ਹੈਲਥ ਦੇ ਵਿੱਚ। ਉਹ ਭਰਤੀਆਂ ਦਾ ਪ੍ਰੋਸੈਸ ਹੈ ਰੈਗੂਲਰ ਬੇਸਿਸ ਦੇ ਉੱਪਰ ਚੱਲ ਰਿਹਾ। 60,000 ਦੇ ਕਰੀਬ ਭਰਤੀਆਂ ਜਿਹੜੀਆਂ ਹੋ ਚੁੱਕੀਆਂ। ਹੁਣ ਵੀ ਚਾਹੇ ਉਹ ਡਾਕਟਰਸ ਨੇ, ਨਰਸਿਸ ਨੇ, ਪੈਰਾਮੈਡੀਕਲ ਸਟਾਫ ਹੈ, ਉਹਨਾਂ ਦਾ ਭਰਤੀਆਂ ਦਾ ਕੰਮ ਹੈ ਜਿਹੜਾ ਉਹ ਚੱਲ ਰਿਹਾ ਹੈ। ਪਰ ਉਹ ਗੈਪ ਹੀ ਇੰਨਾ ਜ਼ਿਆਦਾ ਸੀਗਾ ਜਿਹਦੀ ਵਜ੍ਹਾ ਕਰਕੇ ਟਾਈਮ ਲੱਗ ਰਿਹਾ। ਹੌਲੀ ਹੌਲੀ ਸਾਰੀ ਭਰਤੀ ਹੋ ਵੀ ਰਹੀ ਤੇ ਸਾਰੇ ਦੇ ਸਾਰੇ, ਦੇਖੋ, ਦੋਨੋਂ ਚੀਜ਼ਾਂ ਇਕੱਠੀਆਂ ਚੱਲਦੀਆਂ ਹੁੰਦੀਆਂ ਨੇ। ਇੱਕ ਪਾਸੇ ਸਰਕਾਰ ਦਾ ਕੰਮ ਹੁੰਦਾ ਹੈ ਇਨਫਰਾਸਟ੍ਰਕਚਰ ਬਣਾਉਣਾ, ਵੀ ਬਿਲਡਿੰਗਾਂ, ਇਕਵਿਪਮੈਂਟ ਉਹ ਸਾਰਾ ਹੋਵੇ, ਤੇ ਦੂਜੇ ਪਾਸੇ ਨਾਲ ਭਰਤੀਆਂ ਔਰ ਸਟਾਫ ਨੂੰ ਰਿਕਰੂਟ ਕਰਕੇ ਉਹ ਕੰਮ ਚੱਲੇ। ਹੁਣ ਜੇ ਆਪਾਂ ਸੁਨਾਮ, ਇਕੱਲੇ ਸੁਨਾਮ ਸਿਵਲ ਹਸਪੀਟਲ ਦੀ ਗੱਲ ਕਰ ਲਈਏ, ਇੱਥੇ 9 ਕਮਰਿਆਂ ਦਾ OPD block ਹੈ ਜਿਹੜਾ ਉਹ ਬਣ ਚੁੱਕਿਆ, ਬਲੱਡ ਬੈਂਕ ਹੈ ਜਿਹੜਾ ਉਹ ਬਣ ਚੁੱਕਿਆ, ਪੂਰੇ 5-6 ਜ਼ਿਲ੍ਹਿਆਂ ਦਾ ਜਿਹੜਾ ਡਰੱਗ ਵੇਅਰ ਹਾਊਸ ਹੈ ਉਹਦੀ ਕੰਸਟਰਕਸ਼ਨ ਚੱਲ ਰਹੀ ਹੈ ਤੇ ਅੱਜ 5 ਕਰੋੜ ਦੀ ਲਾਗਤ ਦੇ ਨਾਲ ਇਹ ਸ਼ੁਰੂ ਹੋਣ ਜਾ ਰਿਹਾ। ਸੋ ਮੋਟਾ ਮੋਟਾ ਜੇ ਆਪਾਂ ਮੰਨ ਕੇ ਚੱਲੀਏ ਤੇ ਘੱਟੋ ਘੱਟ 18-19 ਕਰੋੜ ਰੁਪਏ ਜਿਹੜਾ ਉਹ ਸਿਰਫ ਔਰ ਸਿਰਫ ਸੁਨਾਮ ਸਿਵਲ ਹਸਪੀਟਲ ਦੇ ਵਿੱਚ ਲੱਗ ਚੁੱਕਿਆ। ਇਹਦੇ ਨਾਲ ਨਾਲ ਦੂਜੇ ਪਾਸੇ ਭਰਤੀਆਂ ਦਾ ਕੰਮ ਚੱਲ ਰਿਹਾ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਹੋਰ 6-8 ਮਹੀਨਿਆਂ ਦੇ ਵਿੱਚ, ਸਾਲ ਦੇ ਵਿੱਚ ਜਦੋਂ ਤੱਕ ਇਹ ਸਾਰਾ ਕੁਝ ਬਣ ਕੇ ਤਿਆਰ ਹੋਊਗਾ, ਉਦੋਂ ਤੱਕ ਸਟਾਫ ਦੀ ਜਿਹੜੀ ਜਿੰਨੀ ਰਿਕੁਆਇਰਮੈਂਟ ਹੈਗੀ ਉਹ 100% ਪੂਰੀ ਹੋ ਜਾਊਗੀ।
ਠੀਕ ਹੈ।
ਠੀਕ ਹੈ।
ਇੱਕ ਫੋਟੋ ਆਓ ਜੀ।
ਤੁਸੀਂ ਲਾਈਵ ਤਸਵੀਰਾਂ ਸੁਨਾਮ ਅਲਰਟ ਤੇ ਦੇਖ ਰਹੇ ਹੋ, ਦੇਖ ਸਕਦੇ ਹੋ ਕਿ ਜਿਹੜਾ ਹੈਗਾ ਡਾਕਟਰ ਦੀ ਕਮੀ ਵਗੈਰਾ ਵੀ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਇੱਧਰ ਥੋੜੀ।
ਉਹ ਸਾਡੇ ਮਾਨਯੋਗ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ ਅੱਜ ਦਾ ਜੋ ਟਰੋਮਾ ਸੈਂਟਰ ਦੇ ਉਦਘਾਟਨ ਆਪਣੇ ਕਰ ਕਮਲਾਂ ਦੇ ਨਾਲ ਕਰਨ।